ਆਓ ਸਾਰੇ ਰਲ ਮਿਲ ਕੇ ਇਸ ਲੋੜਵੰਦ ਗਰੀਬ ਪਰਿਵਾਰ ਦੀ ਮਦਦ ਕਰਕੇ ਘਰ ਬਣਾਈਏ। ਬਲਾਕ ਦਸੂਹਾ ਦੇ ਪਿੰਡ ਕੁੱਲੀਆਂ ਵਾਲਾ ਦਾ ਹਰਮੇਸ਼ ਚੰਦਰ ਅੱਤ ਦੀ ਗਰੀਬੀ ਨਾਲ ਜੂਝ ਰਿਹਾ ਹੈ। ਬਹੁਤ ਹੀ ਗਰੀਬੀ ਵਿੱਚ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਕਰ ਰਿਹਾ ਹੈ। ਅਸਲੀਅਤ ਵਿੱਚ ਦੇਖਿਆ ਜਾਵੇ ਤਾਂ ਇਹ ਲੋੜਵੰਦ ਗਰੀਬ ਪਰਿਵਾਰ ਸੱਚੀ ਸਮਾਜ ਵਿੱਚ ਮਦਦ ਲੈਣ ਦਾ ਹੱਕਦਾਰ ਹੈ। ਇਹ ਹਰਮੇਸ਼ ਚੰਦਰ ਸਰੀਰਕ ਤੌਰ ਤੇ ਪੰਜਾਹ ਸੱਠ ਪਰਸੈਂਟ ਅੰਗਹੀਣ ਹੈ। ਜ਼ੁਬਾਨ ਤੋਂ ਸਾਫ਼ ਬੋਲ ਵੀ ਨਹੀਂ ਸਕਦਾ, ਜ਼ੋਰ ਦੇ ਕੰਮ ਕਰਨ ਤੋਂ ਵੀ ਅਸਮਰੱਥ ਹੈ। ਧਿਆਨ ਦੇਣ ਵਾਲੀ ਗੱਲ ਹੈ ਕਿ ਹਰਮੇਸ਼ ਚੰਦਰ ਦੇ ਵਿਆਹ ਤੋਂ ਬਾਅਦ ਇੱਕ ਬੱਚਾ ਹੋਣ ਉਪਰੰਤ ਤੁਰੰਤ ਹੀ ਉਸ ਦੇ ਘਰਵਾਲੀ ਦੀ ਦਮੇ ਦੀ ਬਿਮਾਰੀ ਨਾਲ ਮੌਤ ਹੋ ਗਈ। ਇਸ ਦਾ ਬੱਚਾ ਬਾਲ ਅਵਸਥਾ ਵਿੱਚ ਵੀ ਕੰਮ ਕਰਨ ਲਈ ਮਜਬੂਰ ਹੈ। ਰੋਟੀ ਦਾ ਕੋਈ ਰੁਜ਼ਗਾਰ ਨਹੀਂ। ਆਪ ਸਰੀਰਕ ਤੌਰ ਤੇ ਅੰਗਹੀਣ ਹੋਣ ਕਾਰਨ ਹਰਮੇਸ਼ ਚੰਦਰ ਤੋਂ ਕੋਈ ਕੰਮ ਨਹੀਂ ਹੁੰਦਾ। ਹਰਮੇਸ਼ ਪਿੰਡ ਕੁੱਲੀਆਂ ਵਾਲਾ ਵਿਖੇ ਕੱਚੇ ਦੋ ਖਾਨੇ ਦੇ ਕਮਰੇ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ ਹੈ। ਬਾਕੀ ਉਸ ਦੇ ਘਰ ਕਮਰਿਆਂ ਦੀਆਂ ਕੱਚੀਆਂ ਛੱਤਾਂ ਡਿੱਗ ਚੁੱਕੀਆਂ ਹਨ। ਹੁਣ ਜਿਹੜੇ ਦੋ ਖਾਨੇ ਵਿੱਚ ਕੱਚੇ ਮਕਾਨ ਵਿੱਚ ਰਹਿ ਰਿਹਾ ਹੈ, ਉਸ ਦੀ ਛੱਤ ਦਾ ਵੀ ਕੋਈ ਪਤਾ ਨਹੀਂ ਕਦੋਂ ਡਿੱਗ ਜਾਵੇ। ਮੇਰੀ News Today ਦੇ ਸਰੋਤਿਆਂ ਨੂੰ ਤੇ ਸਾਰੇ ਧਰਮਾਂ ਦੇ ਭਾਈਚਾਰੇ ਦੀਆਂ ਸੰਗਤਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਇਸ ਲੋੜਵੰਦ ਗਰੀਬ ਪਰਿਵਾਰ ਦੀ ਹਰ ਪਾਸਿਓਂ ਮਦਦ ਕਰੋ। ਦਾਨੀ ਸੱਜਣਾਂ ਨੂੰ ਵੀ ਉਚੇਚੇ ਤੌਰ ਤੇ ਮੇਰੀ ਬੇਨਤੀ ਹੈ ਕਿ ਹਰਮੇਸ਼ ਚੰਦਰ ਨਾਂ ਦੇ ਲੋੜਵੰਦ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਉੱਭਰ ਕੇ ਸਾਹਮਣੇ ਆਉਣ। ਅਦਾਰਾ News Today ਵੀ ਮਦਦ ਕਰ ਰਿਹਾ ਹੈ। ਤੁਸੀਂ ਵੀ ਸਾਰੇ ਆਪਣੀ ਗੁੰਜਾਇਸ਼ ਮੁਤਾਬਕ ਯੋਗਦਾਨ ਪਾਓ ਤਾਂ ਜੋ ਕਿ ਇਸ ਗਰੀਬ ਪਰਿਵਾਰ ਦੇ ਦੋ ਮੈਂਬਰ ਪੱਕੇ ਘਰ ਦੀ ਛੱਤ ਹੇਠਾਂ ਬੈਠ ਕੇ ਢਿੱਡ ਭਰ ਕੇ ਰੋਟੀ ਖਾ ਸਕਣ। ਅਦਾਰਾ News Today ਤੁਹਾਡਾ ਸਾਰਿਆਂ ਦਾ ਸਦਾ ਹੀ ਰਿਣੀ ਰਹੇਗਾ। ਮਦਦ ਕਰਨ ਲਈ ਪਤਾ: ਹਰਮੇਸ਼ ਚੰਦਰ, ਪੁੱਤਰ ਦਸੌਂਧੀ ਰਾਮ, ਪਿੰਡ ਕੁੱਲੀਆਂ ਵਾਲਾ, ਡਾਕਖਾਨਾ ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ। ਮੋਬਾਈਲ ਨੰਬਰ ਉਨਾਨਵੇਂ ਛੇ ਅਠਾਸੀ ਸੋਲਾਂ ਸੱਤ ਤੇਰਾਂ, ਉਨਾਨਵੇਂ ਛੇ ਸੌ ਅਠਾਸੀ ਸੋਲਾਂ ਸੱਤ ਸੌ ਤੇਰਾਂ। ਆਓ ਰਲ ਮਿਲ ਕੇ ਸਾਰੇ ਇਸ ਲੋੜਵੰਦ ਗਰੀਬ ਪਰਿਵਾਰ ਦੀ ਮਦਦ ਕਰਕੇ ਘਰ ਬਣਾਈਏ। ਬਲਾਕ ਦਸੂਹਾ ਦੇ ਪਿੰਡ ਕੁੱਲੀਆਂ ਵਾਲਾ ਦਾ ਹਰਮੇਸ਼ ਚੰਦਰ ਅੱਤ ਦੀ ਗਰੀਬੀ ਨਾਲ ਜੂਝ ਰਿਹਾ ਹੈ। ਬਹੁਤ ਹੀ ਗਰੀਬੀ ਵਿੱਚ ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰ ਰਿਹਾ ਹੈ। ਅਸਲੀਅਤ ਵਿੱਚ ਦੇਖਿਆ ਜਾਵੇ ਤਾਂ ਇਹ ਲੋੜਵੰਦ ਗਰੀਬ ਪਰਿਵਾਰ ਸੱਚੀ ਸਮਾਜ ਵਿੱਚ ਮਦਦ ਲੈਣ ਦਾ ਹੱਕਦਾਰ ਹੈ। ਇਹ ਹਰਮੇਸ਼ ਚੰਦਰ ਸਰੀਰਕ ਤੌਰ ਤੇ ਪੰਜਾਹ ਸੱਠ ਪਰਸੈਂਟ ਅੰਗਹੀਣ ਹੈ। ਜ਼ੁਬਾਨ ਤੋਂ ਸਾਫ਼ ਬੋਲ ਵੀ ਨਹੀਂ ਸਕਦਾ, ਜ਼ੋਰ ਦੇ ਕੰਮ ਕਰਨ ਤੋਂ ਅਸਮਰੱਥ ਹੈ।
ਧਿਆਨ ਦੇਣ ਵਾਲੀ ਗੱਲ ਹੈ ਕਿ ਹਰਮੇਸ਼ ਚੰਦਰ ਦੇ ਵਿਆਹ ਤੋਂ ਬਾਅਦ ਇੱਕ ਬੱਚਾ ਹੋਣ ਉਪਰੰਤ ਤੁਰੰਤ ਹੀ ਉਸ ਦੇ ਘਰਵਾਲੀ ਦੀ ਦਮੇ ਦੀ ਬਿਮਾਰੀ ਨਾਲ ਮੌਤ ਹੋ ਗਈ। ਇਸ ਦਾ ਬੱਚਾ ਬਾਲ ਅਵਸਥਾ ਵਿੱਚ ਵੀ ਕੰਮ ਕਰਨ ਲਈ ਮਜਬੂਰ ਹੈ। ਰੋਟੀ ਦਾ ਕੋਈ ਰੁਜ਼ਗਾਰ ਨਹੀਂ। ਆਪ ਸਰੀਰਕ ਤੌਰ ਤੇ ਅੰਗਹੀਣ ਹੋਣ ਕਾਰਨ ਹਰਮੇਸ਼ ਚੰਦਰ ਤੋਂ ਕੋਈ ਕੰਮ ਨਹੀਂ ਹੁੰਦਾ। ਹਰਮੇਸ਼ ਪਿੰਡ ਕੁੱਲੀਆਂ ਵਾਲਾ ਵਿਖੇ ਕੱਚੇ ਦੋ ਖਾਨੇ ਦੇ ਕਮਰੇ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ ਹੈ। ਬਾਕੀ ਉਸ ਦੇ ਘਰ ਦੇ ਕਮਰੇ ਦੀਆਂ ਕੱਚੀਆਂ ਛੱਤਾਂ ਡਿੱਗ ਚੁੱਕੀਆਂ ਹਨ। ਹੁਣ ਜਿਹੜੇ ਦੋ ਖਾਨੇ ਵਿੱਚ ਕੱਚੇ ਮਕਾਨ ਵਿੱਚ ਰਹਿ ਰਿਹਾ ਹੈ, ਉਸ ਦੀ ਛੱਤ ਦਾ ਵੀ ਕੋਈ ਪਤਾ ਨਹੀਂ ਕਦੋਂ ਡਿੱਗ ਜਾਵੇ। ਮੇਰੀ News Today ਦੇ ਸਰੋਤਿਆਂ ਨੂੰ ਤੇ ਸਾਰੇ ਧਰਮਾਂ ਦੇ ਭਾਈਚਾਰੇ ਦੀਆਂ ਸੰਗਤਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਇਸ ਲੋੜਵੰਦ ਗਰੀਬ ਪਰਿਵਾਰ ਦੀ ਹਰ ਪਾਸਿਓਂ ਮਦਦ ਕਰੋ। ਦਾਨੀ ਸੱਜਣਾਂ ਨੂੰ ਵੀ ਉਚੇਚੇ ਤੌਰ ਤੇ ਮੇਰੀ ਬੇਨਤੀ ਹੈ ਕਿ ਹਰਮੇਸ਼ ਚੰਦਰ ਨਾਂ ਦੇ ਲੋੜਵੰਦ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਉੱਭਰ ਕੇ ਸਾਹਮਣੇ ਆਉਣ। ਅਦਾਰਾ News Today ਵੀ ਮਦਦ ਕਰ ਰਿਹਾ ਹੈ। ਤੁਸੀਂ ਵੀ ਸਾਰੇ ਆਪਣੀ ਗੁੰਜਾਇਸ਼ ਮੁਤਾਬਕ ਯੋਗਦਾਨ ਪਾਓ ਤਾਂ ਜੋ ਕਿ ਇਸ ਗਰੀਬ ਪਰਿਵਾਰ ਦੇ ਮੈਂਬਰ ਪੱਕੇ ਘਰ ਦੀ ਛੱਤ ਹੇਠਾਂ ਬੈਠ ਕੇ ਢਿੱਡ ਭਰ ਕੇ ਰੋਟੀ ਖਾ ਸਕਣ। ਅਦਾਰਾ News Today ਤੁਹਾਡਾ ਸਾਰਿਆਂ ਦਾ ਸਦਾ ਰਿਣੀ ਰਹੇਗਾ। ਮਦਦ ਕਰਨ ਲਈ ਪਤਾ: ਹਰਮੇਸ਼ ਚੰਦਰ, ਪੁੱਤਰ ਸ਼੍ਰੀ ਦਸੌਂਧੀ ਰਾਮ, ਪਿੰਡ ਕੁੱਲੀਆਂ ਵਾਲਾ, ਡਾਕ ਤੇ ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ। ਮੋਬਾਈਲ ਨੰਬਰ ਉਨਾਨਵੇਂ ਛੇ ਸੌ ਅਠਾਸੀ ਸੋਲਾਂ ਸੱਤ ਸੌ ਤੇਰਾਂ, ਉਨਾਨਵੇਂ ਛੇ ਸੌ ਅਠਾਸੀ ਸੋਲਾਂ ਸੱਤ ਸੌ ਤੇਰਾਂ ਤੇ ਸੰਪਰਕ ਕਰਦੇ ਕਰ ਸਕਦੇ ਹੋ ਤੁਸੀਂ ਇਸ ਗਰੀਬ ਪਰਿਵਾਰ ਦੇ ਨਾਲ। ਦਸੂਹਾ ਤੋਂ ਜਸਵੀਰ ਕੁੱਲੀਆਂ ਵਾਲਾ, ਚੀਫ ਐਡੀਟਰ News Today. ਸਾਡਾ YouTube channel subscribe ਜ਼ਰੂਰ ਕਰੋ ਜੀ।